ਆਰੇ ਫੌਨੀ ਚੱਕਾ ਸਹਮੇ ਹੋਇਆ ਅਸੀਂ ਪਰਿਵਾਰ ਨਾਲ ਅੱਜ ਖੜੇ ਆਂ ਥਾਲੀ ਖੜੇ ਆਂ ਚਾਹੇ ਸਮਰਥਕ ਹੋਣ ਭਾਵੇਂ ਉਹਨਾਂ ਖੜੇ ਆਂ ਲੇਕਿਨ ਜਿਹੜੀਆਂ ਹਰਕਤਾਂ ਮਾਰੀਆਂ ਚੱਲ ਰਹੀਆਂ ਪੁਰਾਣਾ ਹੱਤਵਾਦੀ ਚੈਨਲ ਆਓ ਭਈ ਪੁਲਿਸ ਨਾਲ ਸਾਡਾ ਇਹਨੂੰ ਕੰਪਰੋਮਾਈਜ਼ ਕਰ ਦੂਗੀ 50000 ਰੁਪਏ ਮਹੀਨਾ ਦਿੰਦਾ ਉਹਨਾਂ ਨੂੰ ਤੇ ਗਰੀਬ ਦੀ ਮਦਦ ਕੀਤੀ ਉਹਨੇ ਕਦੇ ਜਿਹੜੇ ਜਿਹੜੇ 2 ਮਹੀਨੇ ਸਾਲ ਚ ਕੇ ਚੱਲਦੇ ਆ ਉਹ ਗੱਲਾਂ ਕੀਤੀਆਂ ਵੀ ਤੁਹਾਡਾ ਮੈਂ ਕੰਪਰੋਮਾਈਜ਼ ਕਰਾ ਦਿੰਨਾ ਮਹੀਨਾ ਡੇਢ ਮਹੀਨਾ ਦੀ ਸ਼ਾਦੀ ਤਾਂ ਚੱਲਦੀ ਉਹ ਨੂੰ ਟੁੱਟ ਜਾਂਦੀ ਆ ਮਹੀਨਾ ਚਲ ਜਾਂਦਾ ਉਹ ਉੱਥੇ ਕੋਈ ਗਿਆ ਕਦੇ ਹੇ ਜੀ ਅੱਜ ਕਿੱਥੇ ਪਹੁੰਚੇ ਸੀ ਤੇ ਕਿੱਥੇ ਤੁਹਾਡੇ ਵੱਲੋਂ ਪੁਲਿਸ ਨੂੰ ਚੁੱਕਿਆ ਗਿਆ ਜੀ ਕਿਹਨੂੰ ਮਿਲਣ ਦੇ ਲਈ ਜਾ ਰਹੇ ਸੀ ਤੁਸੀਂ ਸਾਨੂੰ ਕਿਹਨੇ ਚੁਕਣਾ ਯਾਰ ਅਸੀਂ ਤਾਂ ਖੁਦ ਦੇ ਵਿੱਚ ਭਗਤਾਂ ਅਸੀਂ ਤਾਂ ਪੰਜਾਬ ਬੋਲਦੇ ਖੜੇ ਨਾਲ ਖੜੇ ਆ ਛਾਛਮਰਾ ਮੀਡੀਆ ਨਾਲ ਵੀ ਖੜੇ ਆ ਅਸੀਂ ਕਿਹਨੇ ਗਲਤ ਨਹੀਂ ਬੋਲਦੇ ਅਸੀਂ ਹਿੰਦੂ ਵੀ ਖੜੇ ਨਾਲ ਮੁਸਲਮਾਨ ਵੀ ਸਿੱਖ ਸਾਈ ਜੈਨੀ ਮੋਦੀ ਉਹ ਜਿਹੜਾ ਮੇਰੋ ਆ ਮੈਂ ਉਹਨੂੰ ਪੁੱਛਣਾ ਜਣਾ ਅਤਵਾਦੀ ਨੂੰ ਭਈ ਉਹ ਜਿਹੜੇ 3.5 ਲੱਖ 3.5 ਲੱਖ ਬੰਦਾ ਮਰਜ ਹੋ ਗਿਆ ਕ੍ਰਿਸਚਰ ਬਣ ਗਿਆ ਉਹ ਰੋਕ ਲੈਂਦਾ ਉਹ ਉਹਦਾ ਰੋਕ ਨਹੀਂ ਸਕਿਆ ਉਹ ਜੇ ਆਪਣਾ ਪਿਓ ਦਾ ਸੀ ਉਹ ਪਰ ਉਹ ਬੇਈਮਾਨ ਬੰਦਾ ਅੱਤਵਾਦੀ ਬੰਦਾ ਉਹ ਉਹਦੇ ਆਪਣਾ ਜੁੱਤੀਆਂ ਫੇਰਨੇ ਬਣੇ ਉਹਦੇ ਮਨਸਾਪਰ ਉਹਨਾਂ ਵੱਲੋਂ ਕਹਿ ਵੀ ਬੜੀ ਵਧੀਆ ਓਏ ਉਹਨਾਂ ਵੱਲੋਂ ਕਹਦਾ ਉਹ ਤਾਂ ਗੰਦਾ ਬੰਦਾ ਯਾਰ ਉਹਦੀ ਗੱਲਾਂ ਕਰੋ ਉਹ ਨਾਲੇ ਕੱਚਾ ਆਦਮੀ ਆ ਪਰ ਕਤਲ ਕਰਨ ਤੋਂ ਬਾਅਦ ਕਈ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਬਾਰੇ ਓਏ ਯਾਰ ਲੋਕ ਵੀ ਡਰੀ ਜਾਂਦੇ ਆ ਜਰਾ ਦਮ ਰੱਖੋ ਓਏ ਇਹ ਜਿਹੇ ਬੰਦੇ ਆ ਤਾਂ ਡਰਨਾ ਨਹੀਂ ਚਾਹੀਦਾ ਇਹਦਾ ਮੈਂ ਇਕੱਲਾ ਹੀ ਬੋਲਦਾ ਉਹ ਥੱਲੇ ਉਹ ਜਿਹੜਾ ਜਿਹੜਾ ਇਹ ਗੰਦ ਜਿਹੜਾ ਲੈਕਚਰਤਾ ਵਾਲਾ ਗੱਲ ਆ ਇਹ ਨੂੰ ਨਾ ਪ੍ਰਸ਼ਾਸਨ ਆਪ ਦੀ ਗਾਈਡਲਾਈਨ ਬਣਾ ਦੇਵੇ ਪਰਫਾਰਮਾ ਬਣਾ ਦੇਵੇ ਬਈ 25% ਦਾ ਆਹ ਕਰਨਾ ਤੁਹਾਨੂੰ ਜਿਹੜਾ ਜਾਇਜ਼ ਆ ਪ੍ਰਸ਼ਾਸਨ ਨੂੰ ਲੱਗਦਾ ਗੱਲ ਕਾਦਮ ਰੋੜ ਹੀ ਨਹੀਂ ਪੈਣੀ ਮਾਰਨ ਦਾ ਕੀ ਮਤਲਬ ਕਿ ਸਿੱਖ ਸਮਾਜ ਲਿਗਾ ਮਾਰ ਦੋ ਉਹਨੂੰ ਕਮਨ ਕਸਨਾ ਮਾਰ ਦੋ ਖਬਰਾਂ ਉਹਨਾਂ ਬਲਾਦਕਾਰ ਹੋ ਗਏ ਹੋਵੇ ਫੇਰ ਆਪਾਂ ਹੀ ਕਰ ਸਕਦੇ ਹਾਂ ਗੱਲ ਜਮਰ ਸਰ ਪਹੁੰਚੀ ਉਸ ਦਾ ਕੀ ਕਰਨਾ ਹੈ ਉਹਦਾ ਕੀ ਕਰਨਾ ਅਸੀਂ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਏ ਆ ਨਗਰੀ ਚ ਪੀੜ ਨਜ਼ਰ ਲੱਗੀ ਆ ਪੰਜਾਬ ਨੂੰ ਉਹ ਦੂਰ ਹੋਵੇ ਲੋਕਾਂ ਦਾ ਕੰਮਕਾਰ ਚੱਲੇ ਸੁਖ ਸ਼ਾਂਤੀ ਬਣੀ ਰਹੇ ਜਿਹੜੀ ਆਸ ਵਿੱਚ ਆਪਾਂ ਲੜਾਈਆਂ ਕਰ ਰਹੇ ਬੰਦ ਹੋਵੇ ਕਿਸ ਤਰ੍ਹਾਂ ਦੀ ਨਜ਼ਰ ਨਜ਼ਰ ਕਿ ਰੋਜ਼ ਉਹਦੇ ਰੋਜ਼ ਦਾ ਗੋੜਿਆ ਭਾਈ ਜੇ ਲੋਕਾਂ ਨੇ ਕਦੇ ਕਦੇ ਕਿਤੇ ਮਾਰਦੇ ਕਦੇ ਵੇੜ ਗੈਰੈਂਟ ਲੋਕਾਂ ਨਾਲ ਸਪਾਹਾ ਕਰੇ ਬਾਬਾ ਨਾਰਾਮ ਦਾਉ ਜੀ ਵੀ ਸਾਰਾ ਸ਼ਾਂਤੀ ਕਰੋਨਾ ਦੇ ਵਿੱਚ ਲੋਕ ਮਰ ਗਏ ਪਹਿਲਾਂ ਲੋਕਾਂ ਦਾ ਕੰਮ ਕਰਦਾ ਪਹਿਲਾਂ ਹੀ ਚੱਲਿਆ ਹੁਣ ਫੇਰ ਆ ਰੌਲਾ ਪੈਣ ਲੱਗਿਆ ਜਿਹੜੇ ਜਿਹੜੇ ਪਾਕਿਸਤਾਨ ਦੀ ਧੰਦੇਰਾ ਪਾਕਿਸਤਾਨ ਨੂੰ ਖਬਰਾਂ ਦੇ ਭਾਰਤ ਦੀ ਪੰਜਾਬ ਦੀਆਂ ਉਹ ਗਦਾਰ ਲੋਕ ਆ ਉਹਨਾਂ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ ਇਤਨੀ ਜਣਾ ਇੱਥੇ ਰਹੂਗਾ ਜਿਹੜਾ ਤਿਰੰਗੇ ਨੂੰ ਪਿਆਰ ਕਰਦਾ ਪੰਜਾਬ ਨੂੰ ਪਿਆਰ ਕਰਦਾ ਭਾਰਤ ਨੂੰ ਪਿਆਰ ਕਰਦਾ ਪੰਜਾਬੀਏ ਨੂੰ ਪਿਆਰ ਕਰਦਾ ਪਾਕਿਸਤਾਨੀ ਗੈਂਗਸਟਰ ਵੱਲੋਂ ਵੀ ਤਾਂ ਕਿਹਾ ਜਾਂਦਾ ਦੀ ਬਹੁਤ ਵਧੀਆ ਕੀਤਾ ਉਹ ਸਹਿਯਾਦ ਪੱਟੀ ਕੁਛ ਨਹੀਂ ਹੈਗਾ ਜ਼ੀਰੋ ਬੰਦਾ ਉਹਦਾ ਭੜਕਾਉਂਦਾ ਲੋਕਾਂ ਨੂੰ ਮੈਂ ਲੋਕਾਂ ਨੂੰ ਕਹੂੰਗਾ ਫਿਰ ਬਾਅਦ ਤੁਹਾਡੇ ਮਾਪਿਓ ਕਹਿੰਦੇ ਆ ਜੀ ਸਾਸੀ ਸਾਡਾ ਵੀ ਆਪਣਾ ਉਹ ਸਾਡਾ ਬੱਚਾ ਹੈ ਨਹੀਂ ਸੀਗਾ ਤਿੰਨ ਤਿੰਨ ਹਜ਼ਾਰ ਵਿਕੀ ਜਾਂਦੇ ਆ ਨਾ ਇਹ ਕੰਮ ਨਾ ਕਰੋ ਆਪਣੀ ਰੋਟੀ ਰੋਜੀ ਚਾਰ ਨਾਲ ਖਾ ਲੋ ਕੋਈ ਗਲਤ ਕੰਮ ਨਾ ਕਰੋ ਜੇ ਤੁਹਾਨੂੰ ਕੋਈ ਧਮਕੀ ਦਿੰਦਾ ਤਾਂ ਪੰਜਾਬ ਪੁਲਿਸ ਨੂੰ ਦੱਸੋ ਸੀਪੀ ਸਾਹਿਬ ਭੁੱਲੜ ਸਾਹਿਬ ਦੱਸੋ ਇੱਕ ਮਿੰਟ ਜੀ ਹੱਲ ਲੋਕੋ ਤੁਹਾਡਾ ਜਾਂ ਮੈਨੂੰ ਦੱਸ ਦਿਓ ਮਾਨੀ ਸਾਹਿਬ ਅਸੀਂ ਗੱਲ ਕਰੀਏ ਨਹੀਂ ਨਹੀਂ ਦੀਪਕ ਲੁਤਰਾ ਫੋਨ ਨਹੀਂ ਚੱਕਦੀ ਪ੍ਰਵਾਹ ਡਰਿਆ ਹੋਇਆ ਅਸੀਂ ਲੋਕ ਸਰਦਾਰ ਆ ਬਦਰੀ ਕਹਿੰਦੇ ਕਦੇ ਇਹ ਵੀ ਨਹੀਂ ਦੂਜੀ ਓਰਲੇ ਹੋਏ ਮੇਰੇ ਪਾਰਟੀ ਵਾਲੇ ਤਾਂ ਨਹੀਂ ਕਦੇ ਅਸੀਂ ਮੇਰਾ ਮੂਰੋ ਵਰਗੇ ਤਾਂ ਹਈ ਨਹੀਂ ਅਸੀਂ ਦੇਸ਼ ਨਾਲ ਖੜੇ ਆ ਚਾਹ ਸਾਡੇ ਹਿੰਦੂ ਭਰਾਵਾ ਚਾਹ ਮੁਸਲਮਾਨ ਸਿੱਖ ਸਾਈ ਜੈਨੀ ਬੋਧੀ ਪਾਰਸੀ ਗੱਲ ਹੋਈ ਸੀ ਕਿ ਲੁਤਰਾ ਨਾਲ ਚੱਕ ਫੋਨ ਨਹੀਂ ਚੱਕਦੇ ਭਾਜੀ ਮਤਲਬ ਉਹ ਮੇਰਾ ਕਿੱਧੜਾ ਕਿੱਧੜ ਭੱਜ ਗਿਆ ਲੋਕਾਂ ਨੂੰ ਵਸਾ ਲਿਆ ਨੇ ਆਜ ਤੁਸੀਂ ਤੁਸੀਂ ਉਹਨਾਂ ਦੇ ਖੜੇ ਉਹਨਾਂ ਨੰਗਾ ਨਾ ਖੜੇ ਹੋਣਾ ਉਹਨਾਂ ਨਾਲ ਖੜਿਆ ਚੋਲੇ ਦਾ ਗਲਤ ਇਸਤੇਮਾਲ ਚੋਲੇ ਦਾ ਗਲਤ ਇਸਤੇਮਾਲ ਨਾਲੇ ਦਾ ਕੱਚਾ ਆਦਮੀ ਆ ਮੇਰੋ ਗੈਂਗਸਟਰ ਆਦਮੀ ਅਤਵਾਦੀ ਆ ਸਮਾਜ ਨੂੰ ਕਹੋ ਪਿੱਛੇ ਨਾ ਖੜੋ ਕਿ ਚੋਲੇ ਨੂੰ ਦਾਗ ਲਾਤਾ ਚੋਲੇ ਨੂੰ 100 ਬਟਾ 100 ਦਾਗ ਲਾਤਾ ਉਹ ਐਕਚੁਅਲੀ ਆਪ ਹੀ ਸਿੱਖਣੀ ਹੈਗਾ ਉਹ ਉਹਨੂੰ ਨੌਲੇਜ ਨਹੀਂ ਹੈਗੀ ਬਾਣਾ ਦਾ ਤਾਲਣ ਕਰ ਲਿਆ ਇਸ ਕਰਕੇ ਮੈਂ ਸਾਰੇ ਨੂੰ ਕਹੂੰਗਾ ਹਰ ਤਰਾਂ ਜ ਪੱਕੇ ਰਹੋ ਕਿਤੇ ਆਪਣਾ ਮਿਸ਼ਨਰੀ ਚੀਜ਼ ਨਹੀਂ ਜਾਓ ਕ੍ਰਿਸਚੀਅਨਾਂ ਚ ਨਾ ਜਾਓ ਆਪਣੇ ਆਪਣੇ ਧਰਮ ਚਲੋ ਮੈਂ 크ਰਿਸਚਨ ਚਲੇ ਜਾਊਂਗਾ ਮੈਨੂੰ ਪਤਾ ਹੀ ਨਹੀਂ 크ਰਿਸਚਨ ਦਾ ਰੂਲ ਹੀ ਨਹੀਂ ਪਤਾ ਫੇਰ ਆਪਣਾ ਪੈਸੇ ਲਾਲਚ ਕਰਕੇ ਜਾ ਰਹੇ ਆ ਨਹੀਂ ਬੱਬਰ ਖਾਲਸਾ ਵੱਲੋਂ ਮੇਲਣਾ ਉਹ ਬੱਬਰ ਖਾਲਸਾ ਐਸੀ ਕਿ ਤੇਹੀ ਬੱਬਰ ਖਾਲਸੇ ਦੀ ਬੱਬਰ ਖਾਲਸਾ ਦਾ ਗਦੇ ਨਾਲ ਮਾਰੂਗਾ ਉਹਨਾਂ ਨੂੰ ਨਾਲੇ ਕੋਈ ਹੜਕ ਹਥਿਆਰ ਨਹੀਂ ਹੈਗਾ ਪਿੱਠੇ ਚ ਮਾਰਾਂਗੇ ਨਾਲੇ ਲਾਸ਼ਾਂ ਪਾ ਦੇਆਂ ਉਹਨਾਂ ਦੀਆਂ ਕੋਈ ਲੋੜ ਨਹੀਂ ਡਰਨ ਦੀ ਭਾਜੀ ਸਾਡੀ ਪੰਜਾਬ ਵਾਲ ਬੱਬਰ ਖੇਰਾ ਰੋਹ ਲੱਤਾ ਹੀ ਗੋਣੀਆਂ ਬਾਈਆਂ ਨੇ ਹਾਂ ਹਾਂ ਆਲੇ ਫਿਰ ਐ ਪੈ ਰਹੇ ਨੇ ਆ ਪਹਿਲੇ ਕੋਈ ਚਾਂਸ ਨਾ ਚਿੰਨਾ ਕਰੋ ਸਾਡੀ ਪੰਜਾਬ ਪੁਲਿਸ ਇੰਨੀ ਵਧੀਆ ਲੋਕਦਾਰ ਨੇ ਜਿਹੜੇ ਕ੍ਰਾਈਮ ਛਪਾ ਕੇ ਬੰਦੇ ਨੂੰ ਛਪਾਉਂਦੇ ਆ ਕ੍ਰਾਈਮਾਂ ਨੂੰ ਬਾਹਰ ਕਰ ਦੋ ਜਾਂ ਸਾਡੇ ਕਰਨਾ ਮੈਂ ਸੁਖਸ਼ਾਂਤੀ ਬਣਾ ਕੇ ਰੱਖੋ ਹਰ ਧਰਮ ਹਰ ਵਰਗ ਹਰ ਜਾਤ ਦਾ ਸਤਿਕਾਰ ਕਰੋ ਮਾਨ ਸਾਹਿਬ ਤੁਸੀਂ ਜਾਓਗੇ ਔਰੇ ਘਰੇ ਲੁਥਰਾ ਜੀ ਪਾਜੀ ਲੁਥਰਾ ਪਰਿਵਾਰ ਫੋਨ ਨਹੀਂ ਚੱਕ ਰਿਹਾ ਫੋਨ ਨਹੀਂ ਚੱਕ ਰਿਹਾ ਬਹੁਤ ਸਾਰੀਆਂ ਕੁੜੀਆਂ ਨੇ ਬੜੀਆਂ ਕੁੜੀਆਂ ਖਾਈਆਂ ਤਰੀਆਂ ਨੂੰ ਤੰਕੀਲ ਲਗਾਈ ਗਈ ਨਹੀਂ ਨਹੀਂ ਤੁਹਾਨੂੰ ਵੀ ਮੈਂ ਕਹਿੰਦਾ ਪ੍ਰਸ਼ਾਸਨ ਦਾ ਸਾਥ ਦਿਓ ਸਾਰੇ ਬੰਦੇ ਬਸ ਠੀਕ ਹੈ ਬਾਕੀ